ਖਰੜ ਦੇ ਵਿੱਚ ਪਹੁੰਚੇ ਆ, ਬਾਈ ਹੋਣੀ ਪੀਪਲਸ ਚੁਆਇਸ ਵਾਲੇ ਇੱਥੇ ਮੌਜੂਦ ਨੇ। ਪਹਿਲਾਂ ਆਪਾਂ ਇਹਨਾਂ ਦੀ ਨਾ 2-3 ਮਹੀਨੇ ਪਹਿਲਾਂ ਦੀਵਾਲੀ ਤੋਂ ਪਹਿਲਾਂ ਐਡਵਰਟਾਈਜ਼ਮੈਂਟ ਕੀਤੀ ਸੀ। ਅੱਜ ਨਾ ਐਡਵਰਟਾਈਜ਼ਮੈਂਟ ਕਰਨ ਨਹੀਂ ਆਏ। ਬਾਈ ਦਾ ਫੋਨ ਆਇਆ, 10-15 ਦਿਨ ਹੋ ਗਏ। ਬਾਈ ਕਹਿੰਦਾ ਵੀ ਕੰਮ ਬੜਾ ਔਖਾ ਚੱਲ ਰਿਹਾ, ਮਤਲਬ ਕਿ ਪੰਜਾਬ ਦੇ ਵਿੱਚ ਆਪਾਂ ਰਹਿੰਦੇ ਆ, ਖਰੜ ਦੇ ਵਿੱਚ ਪਿੰਡਾਂ ਦਾ ਇਲਾਕਾ ਹੈ, ਸ਼ਹਿਰੀ ਇਲਾਕਾ ਸਾਰਾ, ਪਰ ਲੋਕ ਨਾ ਕਹਿੰਦਾ ਵੀ ਬਾਈ ਸਪੋਰਟ ਨਹੀਂ ਕਰ ਰਹੇ। 3-4 ਮਹੀਨੇ ਬਾਈ ਕਹਿੰਦਾ ਵੀ ਕਿਰਾਇਆ ਦੇਣਾ ਵੀ ਬੜਾ ਔਖਾ ਹੋਇਆ ਹੈ। ਬਾਈ ਹਾਣੀ ਇੱਥੇ ਮੌਜੂਦ ਨੇ, ਗੱਲਬਾਤ ਕਰਨ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਬਾਈ ਜਿੱਦਾਂ ਤੁਸੀਂ ਫੋਨ ਕੀਤਾ ਵੀ 15-20 ਦਿਨ ਹੋ ਗਏ ਵੀ ਕੰਮ ਨਹੀਂ ਚੱਲ ਰਿਹਾ, ਗੱਲ ਸੱਚੀ ਹੈ ਬਾਈ?
ਹਾਂਜੀ ਬਾਈ, ਬਿਲਕੁਲ ਕੰਮ ਬਿਲਕੁਲ ਸਲੋ ਹੋਇਆ ਬਾਈ।
ਹੂੰ
ਜਿਹੜੇ ਪ੍ਰਵਾਸੀ ਲੋਕ ਰਹਿੰਦੇ ਆ ਉਹਨਾਂ ਕੋਲ ਘੈਂਟ ਕੰਮ ਵਧੀਆ ਚੱਲਦਾ ਬਾਈ।
ਹੂੰ
ਦੀਵਾਲੀ ਦੇ ਬਾਅਦ ਬਿਲਕੁਲ ਕੰਮ ਸਲੋ ਹੋਇਆ ਬਾਈ।
ਹੂੰ ਹੂੰ
ਮਤਲਬ ਅਸਲ ਵੀ ਟੌਪ ਕੁਆਲਿਟੀ ਦੀ ਚੀਜ਼ਾਂ ਵੀਰੇ ਆਪਾਂ ਨੇ ਰੇਟ ਘਟਾ ਤਾ ਜੀ ਸਾਰੇ।
ਹੂੰ
ਮਤਲਬ ਸੋਚ ਨਹੀਂ ਸਕਦੇ ਤੁਸੀਂ ਮੈਂ ਵੀ ਇੰਨੇ ਕੁ ਰੇਟ ਗੇਟ 'ਤੇ ਨਾ ਜਿਹੜੀ 800-900 ਦੀਆਂ ਵੀਰੇ ਸ਼ਰਟਾਂ ਆਪਾਂ ਵੇਚੀਆਂ ਵੀਰੇ, ਆਪਣੇ 500-500 600-600 ਰੁਪਏ ਕਰਤੀਆਂ ਵੀਰੇ।
ਹੂੰ ਹੂੰ 500-500 600 ਰੁਪਏ।
ਹਾਂਜੀ, ਜੋ ਰੇਟ ਆਇਆ ਉਹੀ ਰੇਟ ਦੇ ਰਿਹਾ ਵੀ ਆਪਣਾ ਕੰਮ ਚੱਲ ਜੇ ਵੀਰੇ।
ਹੂੰ ਹੂੰ
ਨਾਲੇ ਸਰਦਾਰ ਭਰਾ ਆਪਣੇ ਕੋਈ ਸਪੋਰਟ ਨਹੀਂ ਕਰ ਰਹੇ ਬਾਈ, ਪ੍ਰਵਾਸੀਆਂ ਕੋਲ ਜਾਂਦੇ ਆ।
ਹੂੰ ਹੂੰ
ਖੈੜ ਬਾਜ਼ਾਰ 'ਚ ਘੈਂਟ ਕੰਮ ਚੱਲ ਰਿਹਾ ਜਿਹੜੇ ਪ੍ਰਵਾਸੀ ਲੋਕ ਹੈ ਵੀਰੇ।
ਹੂੰ ਨਾ ਜਿਹੜੇ ਬਾਹਰ ਤੋਂ ਆਉਂਦੇ ਨੇ ਉਹਨਾਂ ਦੀ ਸਪੋਰਟ ਜ਼ਿਆਦਾ ਜ਼ਿਆਦਾ ਕੀਤੀ ਜਾਂਦੀ ਸ਼ਹਿਰਾਂ ਦੇ ਵਿੱਚ।
ਹਾਂਜੀ
ਹੁਣ ਤੁਸੀਂ ਸਰਦਾਰ ਹੋ, ਪੱਗ ਬੰਨ੍ਹਦੇ ਹੋ, ਪਰਨਾ ਬੰਨ੍ਹਦੇ ਹੋ, ਸਪੋਰਟ ਨਹੀਂ ਹੈ ਲੱਗਦਾ ਕਿਤੇ ਨਾ ਕਿਤੇ।
ਵੀਰ, ਮੈਂ ਸੋਚ ਪੰਜਾਬ 'ਚ ਰਹਿ ਕੇ, ਹਾਂਜੀ ਵੀਰ, ਪੰਜਾਬ 'ਚ ਰਹਿ ਕੇ ਐਂ ਵੀ ਆਪਣੇ ਭਰਾ ਹੀ ਨਹੀਂ ਸਪੋਰਟ ਕਰਦੇ, ਕੋਈ ਫਾਇਦਾ ਨਹੀਂ ਹੈਗਾ ਵੀਰੇ ਯਾਰ।
ਹਾਂ।
ਉਹ ਸੋਚਣਾ ਵੀ ਵਧੀਆ ਕੁਆਲਿਟੀ ਰੱਖੀ ਸੀਗੀ ਬਾਈ।
ਹੂੰ
ਅਸਲ ਵੀ ਜਿਹੜੇ ਤੁਸੀਂ ਰੇਹੜੀਆਂ 'ਚ ਵੀ 500-500 600-600 ਰੁਪਏ ਕਸਟਮਰ ਲੈਂਦਾ ਬਾਈ ਯਾਰ ਚੀਜ਼ਾਂ, ਪਰ ਆਪਣੇ ਅਸਲ ਵੀ ਵਧੀਆ ਕੁਆਲਿਟੀ ਫਸਟ ਕਾਪੀ 'ਚ ਘੈਂਟ ਚੀਜ਼ਾਂ ਵੀਰੇ ਆਪਣੇ 500-500 ਕਰਤੀਆਂ ਵੀਰੇ, 800-900 ਵੇਚੀਆਂ ਆਪਾਂ ਨੇ ਵੀਰੇ।
ਹੂੰ ਬਾਈ ਲੱਗਦਾ ਵੀ ਦੁਖੀ ਹੋ ਕੇ ਰੇਟ ਘਟਾਏ ਨੇ।
ਦੁਖੀ ਹੋ ਕੇ ਰੇਟ ਘਟਾਏ ਆ ਵੀਰੇ ਯਾਰ, ਬਿਲਕੁਲ ਕੰਮ ਨਹੀਂ ਕਰਾਇਆ ਬਿਲਕੁਲ।
ਹੂੰ
ਮੈਂ ਸੋਚ ਲਿਆ ਵੀ ਦੇ ਨਹੀਂ ਸਕਦਾ ਵੀ, ਐ ਸੋਚ ਲਿਆ ਵੀ ਰੇਟ ਮਤਲਬ ਔਖੇ ਹੋਏ ਵੀ ਆ ਬਾਈ ਯਾਰ।
ਹੂੰ ਕਿਰਾਇਆ ਕਿੰਨਾ ਬਾਈ?
ਵੀ 17-18 ਹਜ਼ਾਰ ਰੁਪਏ ਕਿਰਾਇਆ ਬਾਈ।
ਹੂੰ
ਵੀ ਐ ਸੋਚ ਲਿਆ ਵੀ ਉਹ ਕਿਰਾਇਆ ਕੱਢਣ ਦੇ ਮਾਰੇ ਇੱਕ ਸਰਕਲ ਘੁਮਾਉਣ ਦੇ ਬਾਰੇ ਵੀ ਰੇਟ ਕੱਢ ਰਹੇ ਆ ਬਾਈ ਜਿੰਨਾ ਵੀ ਸਟਾਕ ਹੋ ਗਿਆ।
ਹੂੰ ਬਾਈ ਇਸ ਵੀਡੀਓ ਨੂੰ ਸਪੋਰਟ ਕਰਿਓ ਤੇ ਸ਼ੇਅਰ ਕਰਿਓ, ਬਾਈ ਦੀ ਸਪੋਰਟ ਕਰਿਓ, ਕਿਉਂਕਿ ਤੁਹਾਨੂੰ ਪਤਾ ਅੱਜ ਕੱਲ੍ਹ ਮਹਿੰਗਾਈ ਬਹੁਤ ਆ, ਪਰ ਮਹਿੰਗਾਈ ਤਾਂ ਹੁੰਦੀ ਹੈ, ਪਰ ਕਿਤੇ ਨਾ ਕਿਤੇ ਸਾਨੂੰ ਪੰਜਾਬੀਆਂ ਦੀ ਸਪੋਰਟ ਵੀ ਕਰਨੀ ਚਾਹੀਦੀ ਹੈ।
ਹਾਂਜੀ
ਬਾਹਰੋਂ ਆਣ ਕੇ ਜਿਹੜੇ ਲੋਕ ਇੱਥੇ ਕੰਮ ਕਾਰ ਕਰਦੇ ਨੇ, ਆਪਾਂ ਪੰਜਾਬੀ ਸਭ ਤੋਂ ਪਹਿਲਾਂ ਉਹਨਾਂ ਦੀ ਰੇਹੜੀਆਂ 'ਤੇ ਖੜ੍ਹਦੇ ਹਾਂ, ਉਹਨਾਂ ਦੀ ਦੁਕਾਨਾਂ 'ਤੇ ਜਾਂਦੇ ਹਾਂ, ਉਹਨਾਂ ਨੂੰ ਸਪੋਰਟ ਕਰਦੇ ਹਾਂ। ਪਹਿਲਾਂ ਪੰਜਾਬੀ ਦੀ ਬਾਂਹ ਫੜਿਆ ਕਰੋ, ਫਿਰ ਆਪਾਂ ਵੀਡੀਓ ਵਿੱਚ ਕਮੈਂਟ ਮਾਰਨ ਜੋਗੇ ਰਹਿ ਜਾਂਦੇ ਹਾਂ, ਬਈ ਇਹ ਤਾਂ ਇਹ ਕਰਦਾ ਸੀ, ਉਹ ਤਾਂ ਉਹ ਕਰਦਾ ਸੀ। ਪਰ ਸਪੋਰਟ ਕਰੋ, ਲੱਤਾਂ ਨਾ ਖਿੱਚੋ ਕਿਸੇ ਦੀਆਂ, ਸਪੋਰਟ ਕਰੋ। ਪਹਿਲਾਂ ਸਪੋਰਟ ਕਰਨ 'ਤੇ ਹੀ ਤੁਹਾਨੂੰ ਪਤਾ ਇਹ ਚੀਜ਼ਾਂ ਆਪਾਂ ਜੇ ਭਾਈ ਦੇ ਨਾਲ ਭਾਈ ਨਹੀਂ ਖੜੂਗਾ ਫਿਰ ਖੜੂਗਾ ਕੌਣ? ਫਿਰ ਪੰਜਾਬੀ ਦੇ ਨਾਲ ਪੰਜਾਬੀ ਖੜੂਗਾ। ਬਾਈ ਸਪੋਰਟ ਕਰੋ, ਵੀਡੀਓ ਨੂੰ ਸ਼ੇਅਰ ਕਰੋ। ਬਾਈ ਇੱਕ ਵਾਰ ਦਿਖਾ ਦਿਓ ਵੀ ਰੇਟ ਕਿਸ ਤਰ੍ਹਾਂ ਘਟਾਏ ਹੋਏ ਨੇ।
ਵੀਰੇ, ਇਸ ਤਰ੍ਹਾਂ ਹੀ ਆਪਣੇ ਕੋਲ ਦੇਖੋ MRP ਵੀਰੇ 990 ਕੁਛ ਹੋਊਗੀ, ਆ ਲਓ 1190 ਵਾਲੀ ਹੈ ਵੀਰੇ, ਚੈੱਕ ਕਰ ਲਓ ਵੀਰੇ। ਆਪਾਂ ਨੇ 1000 ਵੇਚਦੇ ਆ, 500-500 ਰੁਪਏ ਕਰਤੀਆਂ।
ਹੂੰ
ਜਿਹੜੀ ਮਰਜ਼ੀ ਸ਼ਰਟ ਲੈ ਜਾਓ ਵੀਰੇ, 500 ਰੁਪਏ ਵੀਰੇ।
ਹੂੰ
ਕੁਆਲਿਟੀ ਫੁੱਲ ਗਰੰਟੀ, ਕਲਰ ਵਗੈਰਾ ਫੇਡ ਹੋ ਗਿਆ ਵਾਪਸੀ। ਪਹਿਲਾਂ ਵਾਲੀ ਰਿਪੀਟ ਆ ਵੀਰੇ, ਕੰਮ ਉਹ ਨਹੀਂ ਹੈਗਾ ਵੀ ਮਾਲ ਉਹੀ ਹੈ, ਐ ਨਹੀਂ ਹੈ ਵੀ ਨਵਾਂ ਪਾ ਕੇ ਹਲਕਾ ਪਾਤਾ, ਉਹ ਕੰਮ ਨਹੀਂ ਹੈ ਵੀਰੇ।
ਓਕੇ। ਹੂੰ ਮਾਲ ਸਾਰਾ ਬ੍ਰਾਂਡਡ ਹੈ ਨਾ?
ਬਾਈ ਬ੍ਰਾਂਡਡ ਹੈ ਬਈ। ਆਹ ਸੋਚ ਲਓ ਹੁੱਡੀਆਂ ਵੀਰੇ 12-12 15-1500 ਦੀਆਂ ਬਾਹਰ ਵਿਕਦੀਆਂ ਵੀਰੇ।
ਹਾਂਜੀ।
ਮਤਲਬ ਪ੍ਰਿੰਟ ਬੈਕ ਪ੍ਰਿੰਟ ਹੈ, ਕੁਆਲਿਟੀ ਤੁਸੀਂ ਆ ਕੇ ਚੈੱਕ ਕਰ ਲਿਓ, ਐ ਨਹੀਂ ਵੀਡੀਓ 'ਚ ਝੂਠ ਬੋਲਦੇ ਆ।
ਹੂੰ
ਆ ਕੇ
ਹਾਂ, ਤੁਸੀਂ ਪਹਿਲਾਂ ਵੀ ਦੱਸਿਆ ਸੀ ਵੀ ਬੂਰ ਵਗੈਰਾ ਨਹੀਂ ਆਉਂਦਾ ਇਹਨਾਂ ਦੇ ਉੱਪਰ, ਹੁੱਡੀਆਂ ਦੇ ਉੱਪਰ।
ਫੁੱਲ ਗਰੰਟੀ ਵੀਰੇ। ਮੈਂ 1200-1200 ਦੀਆਂ ਵੀਰੇ ਪਹਿਲਾਂ ਵੇਚੀਆਂ, ਹੁਣ ਵੀ ਵੇਚੀ, ਨਵੇਂ ਆਰਟੀਕਲ ਆਏ ਵੀ ਆਪਣੇ ਕੋਲ ਵੀਰੇ।
ਹਾਂਜੀ।
ਆ ਵੀ ਐਂ ਸੋਚ ਲਈ 12 1200 ਦੀਆਂ ਹੁਣ ਆਪਣੇ 8-800 ਰੁਪਏ ਕੱਢ ਰਹੇ ਆ ਬਾਈ, ਜੋ ਰੇਟ ਆਇਆ ਉਹ ਵੀ ਬਸ ਵੀ ਇਹ ਪ੍ਰਵਾਸੀਆਂ ਕਰਕੇ ਵੀ ਤੰਗ ਹੋਏ ਵੇ ਵੀ ਮਤਲਬ ਵੀ ਕੰਮ ਚੱਲ ਨਹੀਂ ਰਿਹਾ, ਵੀ ਸਰਦਾਰ ਭਰਾ ਵੀ ਆਪਣਾ ਸਪੋਰਟ ਨਹੀਂ ਕਰ ਰਹੇ, ਵੀ ਉਹਨਾਂ ਦੇ ਰੇਹੜੀਆਂ 'ਤੇ ਖੜਦੇ, ਉਹਨਾਂ ਦੀ ਦੁਕਾਨਾਂ 'ਚ ਖੜਦੇ, ਆਪਾਂ ਨੂੰ ਬਿਲਕੁਲ ਸਪੋਰਟ ਮਿਲ ਨਹੀਂ ਰਹੀ ਬਾਈ।
ਹੂੰ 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 ਹੂੰ
ਉਹਨਾਂ ਕਰਕੇ ਤੰਗ ਹੋ ਕੇ ਰੇਟ ਕੱਢ ਰਹੇ ਆ ਬਾਈ ਯਾਰ, ਮਤਲਬ ਮਾਲ ਐ ਵੀ ਜਿਹੜਾ ਸਟਾਕ ਹੋਇਆ ਵੀ ਕੱਢ ਰਹੇ ਆ ਬਾਈ।
ਹੂੰ। ਡਿਜ਼ਾਈਨ ਕਿੰਨੇ ਕਿੰਨੇ ਦੇ ਵਿੱਚ ਬਾਈ ਹੋਰ ਆਪਣੇ?
ਵੀ ਡਿਜ਼ਾਈਨ ਸਾਰੇ ਪਏ A to Z ਵੀਰੇ, ਆਹ ਚੈੱਕ ਕਰ ਲਓ, ਕਲਰ ਆਪਸ਼ਨ ਮਿਲ ਜੂਗੀ ਤੁਹਾਨੂੰ, ਬੈਕ ਪ੍ਰਿੰਟ ਮਿਲ ਜੂਗੀ ਵੀਰੇ ਸਾਰੇ ਆਰਟੀਕਲ।
ਹਾਂਜੀ।
ਹਾਂਜੀ ਹਾਂਜੀ ਵੀਰੇ, ਜਿਹੜੀਆਂ ਸੋਚ ਲਓ ਜੀਨਾਂ ਹੋ ਗਈਆਂ ਆਪਣੇ ਕੋਲ, ਹੁੱਡੀਆਂ ਹੋ ਗਈਆਂ ਵੀਰੇ, ਆਹ ਦੇਖੋ ਚੈੱਕ ਕਰ ਲਓ ਬਾਈ ਸਟਾਕ।
ਹੂੰ
ਆਹ ਹਾਫ ਜੀਪਰ ਵੀਰੇ 15 15 12 1200 ਮਾਰਕੀਟ 'ਚ ਵਿਕਦੇ ਆ, ਨਹੀਂ ਹੈ ਵੀ ਚੈੱਕ ਕਰ ਲਓ, ਵੀਡੀਓ ਝੂਠ ਨਹੀਂ ਬੋਲਦੇ।
ਹੂੰ ਹੂੰ
ਸਾਡੇ ਬਾਟੇ 800 800 ਵੀਰੇ ਕੱਢ ਰਿਹਾ ਸਟਾਕ ਸਾਰੇ ਜੀ।
ਹੂੰ
ਬਾਕੀ ਜੀਨਾਂ ਹੋ ਗਈਆਂ ਵੀਰੇ 12 1200 ਰੁਪਏ ਦੀਆਂ ਵਿਕਦੀਆਂ, ਫਸਟ ਚ ਹੈ, ਕੁਛ ਵੀ ਨਹੀਂ ਹੈ, ਕਲਰ ਵਗੈਰਾ ਫੇਡ ਹੋ ਗਿਆ ਵਾਪਸੀ ਆ ਵੀ ਵੀਰੇ 800 800 ਰੁਪਏ ਕੱਢ ਰਿਹਾ।
ਹੂੰ
ਮਾਰਕੀਟ 'ਚ 12 1200 ਅਸੀਂ ਵੇਚੀਆਂ ਏ, ਮਾਰਕੀਟ 'ਚ ਲੋਕ ਵੇਚ ਵੀ ਰਹੇ ਹੈ, ਪਰ 800 800 ਰੁਪਏ ਕੱਢ ਰਿਹਾ ਬਾਈ ਯਾਰ।
ਹੂੰ ਹੂੰ ਹੂੰ।
ਬਾਕੀ ਇੰਪੋਰਟਡ ਜੈਕਟਾਂ ਆ ਜੂਗੀਆਂ ਵੀਰੇ, ਗਰਮ ਲੋਅਰ ਆ ਜੂਗੇ ਤੁਹਾਡੇ ਵਾਸਤੇ।
ਹਾਂਜੀ।
ਆ ਲਓ
ਹੂੰ।
12 12 13 1300 ਦੀ ਕੱਢੀਆਂ ਵੀਰੇ, ਵੇਚ ਵੀ ਰਹੇ ਆ ਤੇ 8-800 ਰੁਪਏ ਕਰਤੇ ਵੀਰੇ ਸਾਰਾ ਹੀ ਸਟਾਕ। ਇੰਪੋਰਟਡ ਜੈਕਟਾਂ ਦਿਖਾ ਦਿਓ ਇੱਕ ਵਾਰ ਵੀਰੇ, ਬਾਹਰ ਦੇ ਆਰਟੀਕਲ।
ਇਹ ਸਾਰੇ ਇੰਪੋਰਟਡ ਜੈਕਟ ਹੈ।
ਹਾਂਜੀ ਵੀਰੇ, ਐਂ ਸੋਚ ਲਓ 2 2000 25 2500 ਮਾਰਕੀਟ 'ਚ ਵਿਕਦੀਆਂ ਏ, ਜੋ ਰੇਟ ਆਇਆ ਆਪਾਂ ਦੇ ਦੂੰਗੇ ਬਾਈ, ਕੱਢ ਦੂੰਗੇ ਬਈ ਕਿਆ ਸਰ।
ਹੂੰ। ਉਹੀ ਰੇਟ ਕੱਢਣੀ ਆ।
ਹਾਂ ਬਾਈ, ਜੋ ਸਰਕਲ ਆਇਆ ਘੁਮਾਉਣਾ ਵਾ, ਸਰਕਲ ਘੁਮਾ ਰਿਹਾ ਬਾਈ।
ਹੂੰ। ਕੀ ਕਹਿਣਾ ਚਾਹੋਗੇ ਜਿਹੜੇ ਇੱਥੋਂ ਦੇ ਇਲਾਕਾ ਨਿਵਾਸੀ ਨੇ ਲੋਕਲ?
ਵੀ ਮੈਨੂੰ ਐ ਵੀ ਵੱਧ ਤੋਂ ਵੱਧ ਸਪੋਰਟ ਕਰੋ ਵੀਰੇ, ਐ ਵੀ ਸਰਦਾਰ ਭਰਾਵਾਂ ਮਤਲਬ ਸਪੋਰਟ ਹੋ ਨਹੀਂ ਰਹੀ ਪ੍ਰੋਪਰ ਬਾਈ।
ਹੂੰ
ਪ੍ਰਵਾਸੀਆਂ ਕੋਲ ਜਾ ਰਹੇ ਆ, ਮਤਲਬ ਵੀ ਕੰਮ ਬਿਲਕੁਲ ਆਪਣਾ ਸਲੋ ਹੋਇਆ ਵਾ।
ਹੂੰ ਹੂੰ
ਪ੍ਰਵਾਸੀ ਭਰਾ ਵਧੀਆ ਖੁਸ਼ ਰਹਿ ਰਹੇ ਆ, ਉਹਨਾਂ ਕੋਲ ਜਾ ਕੇ ਸਰਦਾਰ ਭਾਈ ਪੂਰਾ ਸਪੋਰਟ ਕਰ ਰਹੇ, ਆਪਣੀ ਕੋਈ ਸਪੋਰਟ ਨਹੀਂ ਹੈਗੀ ਬਾਈ ਯਾਰ।
ਹੂੰ। ਭਾਈ ਜੇ ਗੱਲ ਕਰੀਏ ਉਹ ਰੇਹੜੀਆਂ ਤੇ ਵੀ ਉਹੀ ਸਮਾਨ ਮਿਲਦਾ, 400-500 ਦੀ ਸ਼ਰਟ ਤਾਂ ਮਿਲਦੀ ਉਹ ਨਾਰਮਲ, ਉਹੀ ਰੇਟ ਆਪਣੇ ਕੋਲ ਹੈ।
ਵੀਰੇ ਮੈਂ ਆਪਣੇ ਕੋਲ ਟੌਪ ਦੀ ਕੁਆਲਿਟੀ ਰੱਖੀ ਹੈ ਆਪਣੇ ਕਸਟਮਰ ਨੂੰ ਨਾਰਾਜ਼ ਨਹੀਂ ਕਰਨੇ ਦੀ, ਪਰ ਉਹ ਹਿਸਾਬ ਨਾਲ ਰਿਸਪੌਂਸ ਨਹੀਂ ਆ ਰਿਹਾ ਵੀਰੇ।
ਹੂੰ
ਕੁਆਲਿਟੀ ਰੱਖ ਕੇ ਵੀ ਤੰਗ ਹੋ ਕੇ ਕੁਆਲਿਟੀ ਮਤਲਬ ਵੀ ਕੱਢ ਰਿਹਾ ਵੀ ਆਪਾਂ ਨੂੰ ਇਹ ਵੀ ਸਰਕਲ ਘੁਮਾਈਏ ਬਾਈ ਯਾਰ, ਵੀ ਐਂ ਵੀ ਉਹਨਾਂ ਵਾਸਤੇ ਬੈਸਟ ਚੀਜ਼ ਸੋਚੀ ਦੀ ਬਾਈ, ਵੀ ਕੁਆਲਿਟੀ 'ਚ ਬੂਰ ਵਗੈਰਾ ਕਲਰ ਵਗੈਰਾ ਫੇਡ ਹੋ ਗਏ, ਆਪਣੇ ਭਰਾ ਨਾ ਵਧੀਆ ਕੁਆਲਿਟੀ ਪਾਉਣ।
ਹੂੰ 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 ਹੂੰ।
ਰੇਹੜੀਆਂ ਤੋਂ ਲੈ ਕੇ ਲੈ ਕੇ ਦੂਏ ਦਿਨ ਫਟਣ ਵਾਲੀ ਚੀਜ਼ ਨਹੀਂ ਹੈਗੀ ਆਪਣੇ ਕੋਲ ਵੀਰੇ।
ਹਾਂਜੀ। ਹੂੰ।
ਮਤਲਬ ਵੀ ਉਹ ਹਿਸਾਬ ਨਾਲ ਸਪੋਰਟ ਵੀ ਨਹੀਂ ਮਿਲਦੀ, ਫੇਰ ਵੀ ਆ ਤੰਗ ਹੋ ਕੇ ਜੋ ਰੇਟ ਆਇਆ ਉਹ ਕੱਢ ਰਿਹਾ ਬਾਈ ਯਾਰ।
ਬਾਕੀ ਜਿਹੜੇ ਵੀ ਚਾਹੇ ਸ਼ਰਟਾਂ, ਟੀ ਸ਼ਰਟਾਂ, ਪੈਂਟਾਂ ਹੋ ਗਈਆਂ, ਟਰਾਊਜ਼ਰ ਵਗੈਰਾ ਹੋ ਗਏ, ਲੌਂਗ ਟਾਈਮ ਚੱਲੂਗੇ, ਮਤਲਬ ਕਿ ਵਧੀਆ ਕੁਆਲਿਟੀ ਹੈ।
ਵੀਰੇ ਵਧੀਆ ਕੁਆਲਿਟੀ ਹੋਊਗੇ, ਐਵੇਂ ਨਹੀਂ ਰੰਗ ਵਗੈਰਾ ਫੇਡ ਦੀ ਫਿਰ ਵੀ ਗਰੰਟੀ ਦਊਂਗਾ।
ਹੂੰ।
ਪ੍ਰਵਾਸੀ ਭਾਈ ਕੋਈ ਨਹੀਂ ਦਿੰਦਾ ਬਾਈ ਯਾਰ, ਨਾਲੇ ਬੋਲਣ ਦਾ ਢੰਗ ਨਹੀਂ ਹੁੰਦਾ ਬੰਦੇ ਨੂੰ ਯਾਰ।
ਹਾਂ।
ਆਪਾਂ ਜੀ ਬੈਠ ਬੈਠ ਪੂਰੀ ਕਰਦੇ ਆ ਬਾਈ, ਉਹ ਕੰਮੇ ਨਹੀਂ ਹੈ ਬਾਈ।
ਹੂੰ ਹੂੰ। ਤੇ ਬਾਈ ਆਹ ਟੀ ਸ਼ਰਟ ਰੱਖੀ ਹੋਈ ਹੈ ਬਾਹਰ, ਇੱਕ ਵਾਰੀ ਬਾਹਰੋਂ ਆਣ ਕੇ ਦਿਖਾ ਦਿਓ ਇੱਕ ਵਾਰੀ ਸ਼ਰਟਾਂ ਵਗੈਰਾ ਜਿਹੜੀ ਪਈਆਂ।
ਟੀ ਸ਼ਰਟਾਂ ਵੀ ਦਿਖਾਉਂਦਾ ਤੁਹਾਨੂੰ, ਆਰ ਕੋ ਇੰਪੋਰਟਡ ਹੋਣਗੀਆਂ ਵੀਰੇ, ਤੁਸੀਂ ਮਾਰਕੀਟ ਚੈੱਕ ਵੀ ਕਰ ਲਓ ਵੀਰੇ। ਆ ਲਓ, ਕੋਈ ਬੈਗ ਵਗੈਰਾ ਪ੍ਰਿੰਟ ਵਗੈਰਾ ਕੁਝ ਵੀ ਉਤਰ ਗਿਆ ਵਾਪਸੀ ਵੀਰੇ।
ਹੂੰ ਹੂੰ।
ਇਹ ਵੀ ਐ ਸੋਚ ਲਓ ਵੀਰੇ ਯਾਰ 4-400 5-500 ਕਰਤੀਆਂ ਆਪਾਂ ਨੇ ਵੀਰੇ।
ਨਾਲੇ ਕਾਟਨ ਦੇ ਵਿੱਚ ਪਿਆ, ਵਧੀਆ ਕੁਆਲਿਟੀ ਹੈ।
ਕੋਟਨ ਦੇ ਵਿੱਚ ਕੋਟਰਾਈ ਦੀ ਸ਼ਰਟ ਹੈ ਵੀਰੇ, ਮੋਹਾਲੀ ਜੀ ਜਾ ਕੇ ਚੈੱਕ ਕਰ ਲਿਓ, 1500 1200 ਵਿਕਦੀ ਹੈ।
ਹੂੰ
ਆਪਾਂ ਨੇ ਵੀਰੇ 8-8 7-700 ਰੁਪਏ ਕਰਤੀ ਵੀਰੇ ਕੋਟਰਾ ਕੁਆਲਿਟੀ ਕੈਂਟ ਦਾ ਆਰਟੀਕਲ ਜੀ।
ਹੂੰ
ਆ ਲਓ ਕੋਲਰ ਟੀ ਸ਼ਰਟਾਂ ਵੀਰੇ, ਇਹ ਵੀ ਯਾਰ 5-500 6-600 ਰੁਪਏ ਕਰਤੀਆਂ ਵੀਰੇ ਜੋ ਰੇਟ ਆਈਆਂ। ਜੈਕਟਾਂ ਹਾਫ ਬਾਈ 12-12 15-1500 ਦੀਆਂ ਵਿਕਦੀਆਂ ਏ, 1000 ਰੁਪਏ, 700 ਰੁਪਏ ਵੀਰੇ ਕਰਤੇ ਆਰਟੀਕਲ ਜੀ।
ਹੂੰ।
ਮਤਲਬ ਸਾਰੇ ਸਟਾਕ ਮਿਲ ਜੂਗਾ। ਆਹ ਚੈੱਕ ਕਰ ਲਓ, ਆਹ ਆਰਟੀਕਲ ਤੁਹਾਨੂੰ ਦੇਖਿਆ ਵੀ ਹੋਣਾ ਮਾਰਕੀਟ 'ਚ, ਆ 2000 2500 ਵਿਕਦਾ ਬਾਈ, ਆਪਾਂ ਨੇ 1300 ਰੁਪਏ ਦਾ ਕਰਿਆ ਵਾ ਆਰਟੀਕਲ ਬਿਲਕੁਲ।
1300 ਰੁਪਏ ਦਾ।
ਹਾਂ, ਜੋ ਰੇਟ ਆਇਆ ਉਹੀ ਕੱਢ ਰਿਹਾ ਬਾਈ, ਕੱਢ ਰਿਹਾ ਆ। 2500 ਰੁਪਏ ਦੀ ਜੈਕਟ ਹੈ ਵੀਰੇ ਯਾਰ, ਇੰਪੋਰਟਡ ਬਾਹਰ ਵਿਕਦੀ ਹੈ। ਚਾਈਨਾ ਇੰਪੋਰਟ ਹੈ, 23 ਚ ਮਾਰਕੀਟ ਪਤਾ ਕਰ ਲਓ, ਰੇਟ ਬਹੁਤ ਜ਼ਿਆਦਾ ਉਹਨਾਂ ਦੇ। ਆਪਣੇ ਕੋਲ ਵੀਰੇ 1700 ਰੁਪਏ ਦੀ ਜੈਕਟ ਲਾਸਟ।
ਜਿਹੜਾ ਰੇਟ ਆਇਆ।
ਜੋ ਰੇਟ ਆਇਆ ਬਾਈ, ਕੋਈ ਰੁਪਈਆ ਨਹੀਂ ਕਮਾ ਰਿਹਾ, ਬਸ ਸਰਕਲ ਘੁਮਾ ਰਿਹਾ ਯਾਰ ਆਪਣਾ। ਵੀ ਸਰਦਾਰ ਭਾਈਆਂ ਨੂੰ ਵੀ ਵਧੀਆ ਕੁਆਲਿਟੀ ਦਈਏ, ਭਾਵੇਂ ਆਪਾਂ ਘੱਟ ਕਮਾਈਏ, ਘੱਟ ਖਾ ਲਵਾਂਗੇ, ਕੋਈ ਚੱਕਰ ਨਹੀਂ ਹੈ, ਪਰ ਕੁਆਲਿਟੀ ਬੈਸਟ ਦਊਂਗੇ ਬਾਈ।
ਸਪੋਰਟ ਕਰਿਓ ਜੀ, ਸਪੋਰਟ ਕਰਿਓ ਵੀਰ ਦੀ। ਪੀਪਲਸ ਚੁਆਇਸ ਇਹਨਾਂ ਦੀ ਖਰੜ ਦੇ ਵਿੱਚ ਬਾਂਸਾ ਵਾਲੀ ਚੁੰਗੀ ਦੇ ਨੇੜੇ ਦੁਕਾਨ ਆ ਬਾਈ। ਇੱਕ ਵਾਰ ਤੁਸੀਂ ਵੀ ਆਪਣਾ ਐਡਰੈਸ ਦੱਸ ਦਿਓ ਵੀ ਪਹੁੰਚਣਾ ਕਿੱਥੇ ਆ।
ਵੀਰ ਬੰਸ ਵਾਲੀ ਚੁੰਗੀ ਦੇ ਆਪਣੀ ਸ਼ਾਪ ਹੈ, ਆਪੋਜ਼ਿਟ ਹੈ, ਪੀਪਲ ਚੁਆਇਸ ਸ਼ਾਪ ਹੈ ਜੀ, ਤੇ ਨਾਲ ਰੋੜੀ ਸਾਹਿਬ ਗੁਰਦੁਆਰਾ ਹੈ ਜੀ। ਆ ਕੇ ਜਲਦੀ ਜਲਦੀ ਵਿਜ਼ਿਟ ਕਰੋ ਭਾਜੀ।
ਤੇ ਨੰਬਰ ਵੀ ਬੋਲ ਦਿਓ ਬਾਈ ਇੱਕ ਵਾਰੀ ਆਪਣਾ।
ਵੀਰ ਆਪਣਾ ਨੰਬਰ ਹੈ 6280097329।
ਪੰਜਾਬੀਆਂ ਨੂੰ ਬੇਨਤੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਵੀਰ ਦੀ ਸਪੋਰਟ ਕਰੋ। ਆਪਣੇ ਪੰਜਾਬੀ ਭਰਾ ਨੇ, ਕੱਪੜਿਆਂ ਦੀ ਦੁਕਾਨ ਆ ਇਹ। ਕੋਈ ਮਤਲਬ ਕਿ ਆਪਾਂ ਜੇ ਕਰੀਏ ਪ੍ਰਮੋਸ਼ਨ ਨਹੀਂ ਹੋ ਰਹੀ, ਕੋਈ ਪ੍ਰਮੋਸ਼ਨ ਵਾਲੀ ਗੱਲ ਨਹੀਂ ਹੈਗੀ। ਬਾਈ ਦਾ ਬੜੇ ਦਿਨਾਂ ਤੋਂ ਫੋਨ ਆ ਰਿਹਾ ਸੀ, ਬਾਈ ਕਹਿੰਦਾ ਵੀ ਕਿਰਾਇਆ ਕੱਢਣਾ ਵੀ ਬੜਾ ਔਖਾ ਹੋਇਆ ਹੋਇਆ, ਵੀ ਤੁਸੀਂ ਜ਼ਰੂਰ ਇੱਕ ਵਾਰ ਵੀਡੀਓ ਪਾ ਕੇ ਜਾਓ। ਮੈਂ ਕਿਹਾ ਵੀ ਵੱਡੇ ਵੀਰ ਕੋਈ ਨਹੀਂ, ਆਪਾਂ ਜ਼ਰੂਰ ਆਵਾਂਗੇ ਤੇ ਵੀਡੀਓ ਜ਼ਰੂਰ ਪਾਵਾਂਗੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਬਾਈ ਦੀ ਸਪੋਰਟ ਕਰਿਓ। ਪੀਪਲਸ ਚੁਆਇਸ ਖਰੜ ਦੇ ਵਿੱਚ ਆਣਗੇ। ਧੰਨਵਾਦ ਜੀ।